ਹਾਂ ਜੀ ਪ੍ਰਧਾਨ ਜੀ ਕਾਫੀ ਟਾਈਮ ਤੋਂ ਯਾਰ ਆਇਆ ਮਿਸਕਾ ਅਸੀਂ ਜਾਣਦਾ ਵਪਾਰ ਮਟਰ ਵੜਿਆ ਕਾਫੀ ਗੱਲਾਂ ਹੱਗ ਹੋਈਆਂ ਇਹ ਵੀ ਗੱਲ ਫਟਰਾ ਲਿਆ ਵਾ ਸਭ ਕੇ ਹੱਥਾਂ ਨਾਲ ਫਟਾ ਇਹ ਹਾਲ ਹੈ ਵੇਖੋ ਇਹ ਪਵਿੱਤਰ ਨਗਰੀ ਹੈ ਦੇਰਾ ਬਾਬਾ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨਸ਼ੋ ਪ੍ਰਾਪਤ ਧਰਤੀ ਆ ਇੱਥੇ ਸਿਰਫ ਕੰਮ ਕੰਮ ਦੀ ਲੋੜ ਆ ਚੰਮ ਦੀ ਲੋੜ ਨਹੀਂ ਗੱਲਾਂ ਦੀ ਲੋੜ ਨਹੀਂ ਸਾਡੀ ਇਹ ਕੋਸ਼ਿਸ਼ ਆ ਕਿ ਜਿਹੜੀ ਵੀ ਆ ਲੱਗੋ ਕੋਈ ਸਮੱਸਿਆ ਬਾਜ਼ਾਰ ਦੀ ਦਾ ਦੁਕਾਨਦਾਰਾਂ ਦੀ ਹੁੰਦੀ ਆ ਤਹ ਇਹ ਉਹਦਾ ਪਹਿਲ ਦੇ ਧਾਰਤੇ ਹੱਲ ਕਰਾਈਏ ਹੁਣ ਪਿੱਛੇ ਗਰੀਬਸਿੰਘ ਦਾਵਾ ਜੀ ਦੇ ਰਾਉਂਡ ਕੱਢਿਆ ਸੀ ਬਾਜ਼ਾਰ ਦਾ ਤੇ ਬਹੁਤ ਸਾਰੇ ਦੁਕਾਨਦਾਰਾਂ ਨੇ ਆਪਣੀਆਂ ਮੁਸ਼ਕਲਾਂ ਦਸੀਆਂ ਸੀ ਕਈ ਮੁਸ਼ਕਲਾਂ ਦਾ ਹੱਲ ਮੌਕੇ ਤੇ ਵੀ ਹੋਇਆ ਤੇ ਵਪਾਰ ਮੰਡਲ ਵੀ ਨਾਲ ਸੀ ਉਸ ਦਿਨ ਕਿਉਂਕਿ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਸਾਡੇ ਕੋਲ ਬਹੁਤ ਜਮ੍ਹਾਂ ਹੋਈਆਂ ਸੀ ਤੇ ਅਸੀਂ ਉਸ ਰਾਉਂਡ ਦੇ ਵਿੱਚ ਨਾਲ ਹੀ ਸੀ ਤੇ ਇਹ ਇੱਕ ਬੜੀ ਵੱਡੀ ਬੜੀ ਸਮੱਸਿਆ ਲਗਭਗ ਮੇਰੇ ਖਿਆਲ 20 30 ਸਾਲ ਤੋਂ ਹੋਏਗੀ ਵਾਧਦੀ ਹੁੰਦੀ ਵਾਧੂ ਨਹੀਂ ਇਹ ਖੰਭਾ ਸੀ ਇਹ ਦਰਸਲ ਬਾਜ਼ਾਰ ਤੁਸੀਂ ਦੇਖੋ ਕੈਮਰਾ ਮਾਰੋਗੇ ਟਾਈਟ ਹੈ ਤੇ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਆ ਤੇ ਸੰਗਤ ਜਦੋਂ ਪੈਦਲ ਆਂਦੀ ਸੀ ਜਾਂ ਕਿਸੇ ਗੱਡੀ ਦੇ ਆਂਦੀ ਸੀ ਤੇ ਰਸ਼ ਹੋ ਜਾਂਦਾ ਬਾਜ਼ਾਰ ਚ ਬਹੁਤ ਜ਼ਿਆਦਾ ਤੇ ਉਹਦੇ ਕਰਕੇ ਸਾਰੀ ਮੁਸ਼ਕਲ ਸੀ ਤੇ ਬੜੇ ਸਾਲਾਂ ਤੋਂ ਇਹ ਸਮੱਸਿਆ ਆਈ ਤੇ ਲਗਭਗ ਇਹ ਆਪਾਂ ਕੋਸ਼ਿਸ਼ ਕਰਕੇ ਰੰਧਾਵਾ ਸਾਹਿਬ ਨੇ ਫੋਨ ਕੀਤਾ ਸੀ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਤੇ ਵਪਾਰ ਮੰਡਲ ਦਾ ਸਾਥ ਰਿਆ ਸਾਡੇ ਜਨਰਲਸ ਕਤਰ ਅਨਲ ਮਰਵਾ ਜੀ ਤੇ ਬੇਦੀ ਸਾਹਿਬ ਨੇ ਦਗੰਬੀਰ ਸਿੰਘ ਬਾਲੀ ਜੀ ਡਾਕਟਰ ਸਾਹਿਬ ਨੇ ਬੱਬਲ ਜੀ ਨੇ ਹੋਰ ਵੀ ਸਾਡੇ ਲਾਲਾ ਜੀ ਨੇ ਬਾਜ਼ਾਰ ਦੇ ਸਾਰੇ ਬੰਦੇ ਅਸੀਂ ਸਾਰਿਆਂ ਨੇ ਪੈਲ ਕੀਤੀ ਆਪਣੇ ਮੈਂ ਇੱਥੇ ਧੰਨਵਾਦ ਕਰਾਂਗਾ ਆਪਣੇ ਹਲਕਾ ਇੰਚਾਰਜ ਸਰਦਾਰ ਗਰਦੀਪ ਸਿੰਘ ਰੰਧਾਵਾ ਜੀ ਦਾ ਵੀ ਜਿਨ੍ਹਾਂ ਨੇ ਆਡੀ ਬੜੀ ਇੱਥੇ ਮਦਦ ਕੀਤੀ ਇਸ ਚੀਜ਼ ਪਿੱਛੇ ਤੇ ਬੀਲੀ ਬੋਰਡ ਦੇ ਜਿਹੜੇ ਅਧਿਕਾਰੀ ਨੇ ਸਾਡੇ ਐਸ ਡੀਓ ਸਾਹਿਬ ਕਿਰਪਾ ਸਿੰਘ ਜੀ ਤੇ ਸਾਡੇ ਜੈ ਸਾਹਿਬ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਲਗਭਗ ਉਸ ਦਿਨ ਤੋਂ ਇੱਕ ਹਫ਼ਤੇ ਦੇ ਵਿੱਚ ਇਹ ਕੰਮ ਹੋਇਆ ਇੱਥੇ ਦੇ ਸਾਹਮਣੇ ਨਵਾ ਸਾਹਿਬ ਆਏ ਸੀ ਉਹ ਜਿਨ੍ਹਾਂ ਨੂੰ ਰੌਂਡ ਕੱਢਿਆ ਸੀ ਨਾ ਉਹਨਾਂ ਨੇ ਤੇ ਡੇਰਾ ਪੱਪਾ ਨਾਣੇ ਦੇ 메ਨ ਬਾਜ਼ਾਰ ਵਾਲਿਆਂ ਨੇ ਕੁਝ ਐਪਲੀਕੇਸ਼ਨ ਦਿੱਤੀ ਸੀ ਉਹਨਾਂ ਨੂੰ ਕਿ ਇਹ ਸਾਡਾ ਖੰਭਾ ਇਹਨਾਂ ਨਾ ਤੇ ਜਿਹੜਾ ਲੱਗਾਦਾ ਵਾ ਤੁਹਾਡਾ ਕਮਿਟਰ ਬਾਕਸ ਇਹ ਥੋੜਾ ਇੱਧਰ ਨੂੰ ਸੀ ਬਾਜ਼ਾਰ ਵਾਲ ਨੂੰ ਸੀ ਠੀਕ ਹੈ ਤੇ ਮੁਸ਼ਕਲਾਂ ਆਉਂਦੀਆਂ ਸੀ ਟ੍ਰੈਫਿਕ ਨੂੰ ਮੁਸ਼ਕਲਾਂ ਆਉਂਦੀਆਂ ਸੀ ਉਹ ਐਪਲੀਕੇਸ਼ਨ ਦਿੱਤੀ ਸੀ 메ਨ ਬਾਜ਼ਾਰ ਵਾਲਿਆਂ ਨੇ ਸਾਨੂੰ ਉਹਨ ਪ੍ਰਧਾਨ ਸਾਹਿਬ ਨੇ ਇਹ ਐਸ.ਯੂ ਸਾਹਿਬ ਨੂੰ ਕਹਿ ਕੇ ਜੈ ਸਾਹਿਬ ਨੂੰ ਕਹਿ ਕੇ ਦਾ ਹੱਲ ਕਰਵਾਤਾ ਤੇ ਇਹਨਾਂ ਦਾ ਬੜਤਨ ਵੱਧ ਇਹ ਜਿਹੜੀਆਂ ਮੁਸ਼ਕਲਾਂ ਨੇ ਡੇਰਾ ਬਾਬਾ ਨਾਨਕ ਨਿਵਾਸੀਆਂ ਨੂੰ ਕਾਫੀ ਦਿਨ ਤੋਂ ਆ ਰਹੀਆਂ ਜਿਹੜੇ ਪੋਲ ਨੇ ਬਿਜਲੀ ਬੋਰਡ ਦੇ ਬਜ਼ਾਰਾਂ ਦੇ ਵਿੱਚ ਲੱਗੇ ਹੋਏ ਨੇ ਔਰ ਇਹ ਸਾਡੇ ਪ੍ਰਧਾਨ ਸਾਹਿਬ ਅਪਾਰਟਮੈਂਟਲ ਦੇ ਸ੍ਰੀ ਵਿਪਨ ਸੋਨੀ ਜੀ ਨੂੰ ਰਿਕੁਐਸਟ ਕੀਤੀ ਸਾਰੇ ਸ਼ਹਿਰ ਵਾਸੀਆਂ ਨੇ ਔਰ ਇਹਨਾਂ ਪਹਿਲ ਦੇ ਆਧਾਰ ਤੇ ਜਿਹੜਾ ਇਹ ਕੰਮ ਆ ਮਤਲਬ ਕਰਵਾਇਆ ਇਹਦੇ ਨਾਲ ਬਹੁਤ ਹੀ ਵਧੀਆ ਜਿਹੜੀ ਟ੍ਰੈਫਿਕ ਆ ਸਮੱਸਿਆ ਉਹਦੀ ਵੀ ਬਹੁਤ ਵਧੀਆ ਮਤਲਬ ਹੱਲ ਹੋਈ ਆ ਤੇ ਬਾਜ਼ਾਰ ਵਿੱਚ ਸੰਗਤ ਵਾਸਤੇ ਜਿਹੜੀ ਸੰਗਤ ਆਉਂਦੀ ਹੈ ਬਾਹਰ ਉਹਨਾਂ ਨੂੰ ਗੱਡੀਆਂ ਵਾਸਤੇ ਬਹੁਤ ਮੁਸ਼ਕਲ ਹੁੰਦੀ ਸੀ ਕਈਆਂ ਨੂੰ ਨਹੀਂ ਪਤਾ ਉਹ ਇਧਰੋਂ ਦੀ ਲੰਘਦੇ ਨੇ ਉਹਦੇ ਵਾਸਤੇ ਬਹੁਤ ਵਧੀਆ ਇਹਨਾਂ ਨੇ ਜਿਹੜਾ ਕੀਤਾ ਆਪਰਾਲਾ ਕੀਤਾ ਜੀ